ਅਸੀਂ ਇੱਥੇ ਬੈਠੇ ਹੱਥ ਤੇ ਹੱਥ ਧਰੀ ਵੀ ਸਾਨੂੰ ਜਾਣ ਦਿਓ ਜੀ, ਜਾਣ ਦਿਓ। ਐ ਪੈਰੀ ਹੱਥ ਲਾਏ ਕੁਛ ਨਹੀਂ ਮਿਲਦਾ। ਜੇ ਆਪਦਾ ਗਲਾਮਾ ਬਚਾਉਣਾ ਨਾ, ਅਗਲੇ ਦਾ ਗਲਾਮਾ ਫੜਨਾ ਪਊ। ਜਿਹੜੀ ਰਾਜਧਾਨੀ ਆ ਸਿੱਖਾਂ ਦੀ ਵੀ, ਮਹਾਰਾਜਾ ਰਣਜੀਤ ਸਿੰਘ ਵੇਲੇ ਰਾਜਧਾਨੀ ਸੀ, ਉੱਥੇ ਸਾਨੂੰ ਜਾਣ ਨਹੀਂ ਦੇ ਰਹੇ। ਤੇ ਜੇ ਅਸੀਂ ਸੰਘਰਸ਼ ਉਹੀ 84 ਵਾਲਾ ਸ਼ੁਰੂ ਕਰਤਾ ਤਾਂ ਫਿਰ ਇਹਨਾਂ ਤੋਂ ਸਾਹਮਣਾ ਨਹੀਂ ਸਰਕਾਰਾਂ ਤੋਂ। ਅਸੀਂ ਤਾਂ ਸ਼ਮਸ਼ੀਰਾਂ ਖੜਕਾਈਆਂ, ਕਾਬਲ ਕੰਧਾਰ ਤੱਕ, ਲੇਹ ਲਦਾਖ ਤੱਕ, ਦਿੱਲੀ ਲਾਲ ਕਿਲੇ ਤੱਕ ਸਾਡਾ ਰਾਜ ਸੀਗਾ ਜਦੋਂ ਸਾਡੇ ਹੱਥ 'ਚ ਗੁਰੂ ਸਾਹਿਬ ਨੇ ਹਥਿਆਰ ਫੜਾਏ ਸੀ। ਸੋ ਅੱਜ ਸਾਡੇ ਹੱਥ 'ਚ ਵੋਟਾਂ ਫੜਾਤੀਆਂ ਸਮੇਂ ਦੀਆਂ ਸਰਕਾਰਾਂ ਨੇ, ਸਾਨੂੰ ਲੋਕ ਰਾਜ 'ਚ ਲੈ ਆਏ, ਤਾਂ ਲੋਕ ਰਾਜ 'ਚ ਸਾਡਾ ਹਾਲ ਇਹ ਹੋ ਰਿਹਾ। ਜਿਹੜਾ ਅੰਨਦਾਤਾ, ਜਿਹੜਾ ਸਮੁੱਚੇ ਦੁਨੀਆ ਨੂੰ, ਵਰਲਡ ਨੂੰ ਸਾਨੂੰ ਅੰਨ ਪੈਦਾ ਕਰਕੇ ਦਿੰਦਾ, ਉਹਦਾ ਇਹ ਹਾਲ ਹੋਣਾ ਚਾਹੀਦਾ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇੱਥੇ ਕਿਉਂ ਨਹੀਂ ਆਉਂਦੇ, ਜਿਹੜੇ ਕਿਸਾਨਾਂ ਦੀ ਹੱਕ 'ਚ ਆਵਾਜ਼ ਬੁਲੰਦ ਕਰਦਾ ਹੁੰਦਾ ਸੀ ਹੁਣ ਤੱਕ? ਹੁਣ ਕੀ ਐਸੇ ਉਹਦੇ ਪਿੱਛੋਂ ਪੈ ਗਏ ਵੀ ਸਾਡੇ ਵਿੱਚ ਆ ਨਹੀਂ ਸਕਦਾ? ਇਹਨਾਂ ਦੇ ਜਿਹੜੇ ਲੀਡਰ ਨੇ ਆਮ ਆਦਮੀ ਝਾੜੂ ਦੇ, ਚੁਟਕੀਆਂ ਮਾਰ-ਮਾਰ ਕਹਿੰਦੇ ਸੀ ਤੁਹਾਨੂੰ MSP ਦੇਵਾਂਗੇ, ਪਰ ਪੰਜਾਬ ਦੇ ਲੋਕ ਅੱਜ ਇਸ ਤਰ੍ਹਾਂ ਗੂੰਗੇ ਹੋ ਚੁੱਕੇ ਆ, ਬੋਲੇ ਹੋ ਚੁੱਕੇ ਆ, ਇਹਨਾਂ ਨੂੰ ਫੜ ਕੇ ਪੁੱਛਦੇ ਨਹੀਂ, ਗੁਲਾਮੇ ਤੋਂ ਫੜਨੇ ਇਹਨਾਂ ਨੂੰ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ, ਖਨੌਰੀ ਬਾਰਡਰ ਮੌਜੂਦ ਹਾਂ, ਸਰਪੰਚ ਪਹੁੰਚੇ ਨੇ ਸੁਖਵਿੰਦਰ ਕਲਕੱਤਾ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂ, ਬਹੁਤ ਵਧੀਆ।
ਕਿਵੇਂ ਅੱਜ ਪਹੁੰਚਣਾ ਹੋਇਆ ਪਹਿਲਾਂ ਤਾਂ ਇੱਥੇ ਬਾਈ?
ਦੇਖੋ, ਇੱਥੇ ਆਏ ਆ ਖਨੌਰੀ ਬਾਰਡਰ, ਸਾਡੀ ਨਸਲਾਂ ਫਸਲਾਂ ਤੇ ਸੋਹਣੇ ਦੇਸ਼ ਪੰਜਾਬ ਵਾਸਤੇ, ਜਿਹੜੇ ਉਹਦੇ ਹੱਕਾਂ ਵਾਸਤੇ ਧਰਨੇ ਤੇ ਬੈਠੇ ਆ ਸਰਦਾਰ ਦਲਜੀਤ ਸਿੰਘ ਡੱਲੇਵਾਲ ਸਾਹਿਬ, ਉਹਨਾਂ ਦੀ ਹਮਾਇਤ 'ਚ ਆਏ ਆ। ਸਮੁੱਚੇ ਪੰਜਾਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਇੱਥੇ ਸਰਦਾਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਤੇ ਆਪਾਂ ਹੱਥ ਤੇ ਹੱਥ ਰੱਖ ਕੇ ਬੈਠ ਨਹੀਂ ਸਕਦੇ ਘਰਾਂ 'ਚ। ਸੋ ਮੈਂ ਸਮੁੱਚੇ ਸਤਿਕਾਰਯੋਗ ਵੀਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਘਰਾਂ 'ਚੋਂ ਨਿਕਲਣ, ਆਉਣ ਇੱਥੇ। ਸੋ ਜੋ ਆਪਣੇ ਵਾਸਤੇ ਬੈਠੇ ਆ, ਆਪਣੀਆਂ ਫਸਲਾਂ ਨਸਲਾਂ ਬਚਾਉਣ ਵਾਸਤੇ ਬੈਠੇ ਆ, ਸੋ ਉਹਨਾਂ ਦਾ ਸਮੇਂ ਸਿਰ ਜੇ ਆਪਾਂ ਸਾਥ ਨਾ ਦੇ ਸਕੇ ਤਾਂ ਅਸੀਂ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਣਾ। ਸੋ ਆਉਣ ਵਾਲਾ ਸਮਾਂ ਪੰਜਾਬ ਵਾਸਤੇ ਬੜਾ ਭਿਆਨਕ ਹੈ। ਸਰਕਾਰਾਂ ਸਾਡੀਆਂ ਦੁਸ਼ਮਣਾਂ ਬਣੀ ਬੈਠੀ ਹੈ, ਸਾਡੀਆਂ ਆਪਦੀਆਂ ਸਰਕਾਰਾਂ ਸਾਡੇ ਖਿਲਾਫ ਨੇ, ਕੇਂਦਰ ਦੀ ਸਰਕਾਰ ਸਾਡੇ ਖਿਲਾਫ ਹੈ। ਸੋ ਸਮਾਂ ਬੜਾ ਭਿਆਨਕ ਆ ਰਿਹਾ ਪੰਜਾਬ ਵਾਸਤੇ। ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਦਲਜੀਤ ਦੋਸਾਂਝ ਨੂੰ ਮਿਲਣ ਦਾ ਤਾਂ ਉਹਨਾਂ ਵਾਸਤੇ ਟਾਈਮ ਹੈਗਾ, ਸੋ ਇੱਥੇ ਨਹੀਂ ਆ ਸਕਦੇ। ਇੱਥੇ ਕਿਉਂ ਨਹੀਂ ਆਉਂਦੇ ਜਿਹੜੇ ਕਿਸਾਨਾਂ ਦੀ ਹੱਕ 'ਚ ਆਵਾਜ਼ ਬੁਲੰਦ ਕਰਦਾ ਹੁੰਦਾ ਸੀ ਹੁਣ ਤੱਕ? ਹੁਣ ਕੀ ਐਸੇ ਉਹਦੇ ਪਿੱਛੋਂ ਪੈ ਗਏ ਵੀ ਸਾਡੇ ਵਿੱਚ ਆ ਨਹੀਂ ਸਕਦਾ? ਸੋ ਉਹਨਾਂ ਦੀ ਕਹਿਣੀ ਤੇ ਕਥਨੀ 'ਚ ਬੜਾ ਫਰਕ ਹੈ। ਅੰਨਾ ਬੈਠਾ ਸੀਗਾ, ਅੰਨਾ ਹਜ਼ਾਰੇ ਦਿੱਲੀ, ਜਿੱਥੋਂ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਉਹਦਾ ਜਨਮ ਨਹੀਂ, ਸਾਡਾ ਵਿਨਾਸ਼ ਹੋਇਆ ਪੰਜਾਬ ਦਾ। ਉੱਥੇ ਜਦੋਂ ਅੰਦੋਲਨ ਤੇ ਕੇਜਰੀਵਾਲ ਤੇ ਅੰਨਾ ਬੈਠੇ ਸੀ ਤਾਂ ਭਗਵੰਤ ਮਾਨ ਹੋਰੀ ਜਾ ਕੇ ਕਿਵੇਂ ਚਮਚਾਗਿਰੀ ਕਰਦੇ ਸੀ ਉਹਨਾਂ ਦੇ। ਅੱਜ ਸਾਡਾ ਕਿਸਾਨ ਆਗੂ ਬੈਠਾ ਤਾਂ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਕੋਲੇ ਸਾਡੇ ਕਿਸਾਨ ਆਗੂ ਦਾ ਹਾਲ ਚਾਲ ਪੁੱਛਣ ਦਾ ਸਮਾਂ ਨਹੀਂ ਗਾ।
ਕੀ ਲੱਗਦਾ ਉਹ ਬਿਆਨ ਦੇ ਰਹੇ ਲਗਾਤਾਰ, ਕਦੇ ਕੋਈ ਬਿਆਨ ਕਿ ਮਰਨ ਵਰਤ ਨਹੀਂ ਰੱਖਣਾ ਚਾਹੀਦਾ, ਇਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਉਣਾ ਚਾਹੀਦਾ, ਪਰ ਉਹ ਇੱਥੇ ਆਉਂਦੇ ਕਿਉਂ ਨਹੀਂ? ਕਿਉਂਕਿ ਇੱਥੇ ਲਿਖਿਆ ਕਿ ਅਕਾਲੀ ਵੀ ਆ ਰਿਹਾ, ਕਾਂਗਰਸੀ ਵੀ, ਹੋਰ ਕਈ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚ ਰਹੇ ਨੇ।
ਦੇਖੋ, ਬਿਆਨ ਤਾਂ ਜ਼ਰੂਰ ਦੇ ਰਿਹਾ ਭਗਵੰਤ ਮਾਨ, ਪਰ ਉਹ ਕਰਿੰਦਾ ਨਾ, ਉਹ ਕਰਿੰਦਾ ਆਮ ਆਦਮੀ ਪਾਰਟੀ ਦਾ ਗੋਲਾ ਗਾ, ਨੌਕਰ ਆ। ਉਸ ਤੋਂ ਵੱਧ ਉਹ ਜਿਹੜਾ ਹੈਗਾ ਹੱਥ ਠੋਕਾ ਸੈਂਟਰ ਸਰਕਾਰ ਦਾ। ਸੋ ਉਹਨਾਂ ਅਨੁਸਾਰ ਚੱਲ ਰਿਹਾ, ਪਪੇਟ ਬਣਿਆ ਵਾ, ਤੋਤੇ ਵਾਂਗੂ ਜਿਵੇਂ ਉਹਨੂੰ ਡੀਲ ਕਰਦੇ ਉਵੇਂ ਡੀਲ ਹੋ ਰਿਹਾ। ਸੋ ਹੁਣ ਤਾਂ ਉਹਨਾਂ ਨੂੰ ਲੋੜ ਸੀ ਨਾ ਇੱਥੇ ਆ ਕੇ ਸਾਡਾ ਦੁੱਖ ਦਰਦ ਜਾਣਨ ਦੀ। ਸੋ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਅਸੀਂ ਬੜੇ ਸੰਘਰਸ਼ ਪੈਦਾ ਕੀਤੇ ਨੇ, ਕੁਛ 5-10 ਸਾਲਾਂ 'ਚ ਬੜੇ ਅੰਦੋਲਨ ਖੜ੍ਹੇ ਕੀਤੇ ਨੇ, ਪਰ ਆਪਾਂ ਨੂੰ ਦੇਖਣ ਦੀ ਲੋੜ ਹੈ ਵੀ ਜਿਹੜੇ ਆਪਾਂ ਅੰਦੋਲਨ ਹੁਣ ਤੱਕ ਲੜੇ ਨੇ ਉਹਨਾਂ ਦਾ ਰਿਜ਼ਲਟ ਕੀ ਨਿਕਲਿਆ, ਉਹਨਾਂ ਦਾ ਸਿੱਟਾ ਕੀ ਨਿਕਲਿਆ। ਸੇ ਬਾਪੂ ਦਲਜੀਤ ਸਿੰਘ ਡੱਲੇਵਾਲ ਜੇ ਇੱਥੇ ਬੈਠੇ ਨੇ, ਜਿਹੜਾ ਕਿਸਾਨੀ ਸੰਘਰਸ਼ ਗਿਆ ਸੀ ਦਿੱਲੀ, ਉਸ ਦਾ ਸਿੱਟਾ ਜ਼ੀਰੋ ਰਿਹਾ। MSP ਅਸੀਂ ਲਾਗੂ ਕਰਨਾ ਚਾਹੁੰਦੇ ਸੀ, ਉਹ ਲਾਗੂ ਨਹੀਂ ਹੋਇਆ, ਤਾਂ ਉਹ ਹਾਰ ਕੇ ਮਰਨ ਵਰਤ ਤੇ ਬੈਠੇ ਨੇ। ਇਸ ਤੋਂ ਪਹਿਲਾਂ ਜ਼ੀਰਾ ਅੰਦੋਲਨ ਹੋਇਆ, ਉਸ ਤੋਂ ਬਾਅਦ ਕਾਲੇ ਪਾਣੀਆਂ ਦਾ ਅੰਦੋਲਨ ਹੋ ਰਿਹਾ, ਉਸ ਤੋਂ ਬਾਅਦ ਵੱਖ-ਵੱਖ ਅੰਦੋਲਨ ਹੋ ਰਿਹਾ। ਮੈਂ ਪੰਜਾਬ ਨੂੰ ਬੇਨਤੀ ਕਰਦਾ ਵੀ ਇਹਦਾ ਆਪਾਂ ਸਿੱਟਾ ਕੀ ਕੱਢਿਆ, ਇਹਦਾ ਰਿਜ਼ਲਟ ਨਤੀਜਾ ਕੀ ਨਿਕਲਿਆ। ਆਪਾਂ ਇੱਕ ਅੰਦੋਲਨ ਤੋਂ ਅੱਗੇ ਗਾਹਾਂ ਦੂਸਰੇ ਅੰਦੋਲਨ 'ਚ ਵੱਧ ਜਾਂਦੇ ਹਾਂ। ਸੋ ਸਰਕਾਰਾਂ ਬੇਸਲੀਆਂ ਹੋਈਆਂ ਪਈਆਂ ਨੇ ਵੀ ਇਹ ਨਰਮ ਪੈ ਚੁੱਕੇ ਨੇ, ਪੰਜਾਬ ਅੱਜ ਨਰਮ ਪੈ ਚੁੱਕਿਆ। ਸੋ ਇਹ ਸਾਡੇ ਅੰਦੋਲਨ ਠੀਕ ਆ, ਅੰਦੋਲਨ ਕਰਤਾ, ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ ਵੀ ਜਿੰਨਾ ਚਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੋਂ ਪ੍ਰੇਰਿਤ ਹੋ ਕੇ ਸੰਘਰਸ਼ ਅਸੀਂ ਨਹੀਂ ਸ਼ੁਰੂ ਕਰਦੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਾਡਾ ਇਹ ਪੰਜਾਬੀਆਂ ਦਾ ਬਲੱਡ ਇਹ ਥੋੜ੍ਹੀ ਰਿਹਾ ਵੀ ਆਪਾਂ ਚਲੋ ਅੱਜ ਆ ਗਿਆ ਲੋਕ ਰਾਜ, ਸਾਨੂੰ ਵੋਟਾਂ 'ਚ ਫਸਾਤਾ ਵੀ ਝੰਡੇ ਲੈ ਕੇ ਬਹਿ ਜਾਓ। ਅਸੀਂ ਤਾਂ ਸ਼ਮਸ਼ੀਰਾਂ ਖੜਕਾਈਆਂ ਨੇ, ਕਾਬਲ ਕੰਧਾਰ ਤੱਕ, ਲੇਹ ਲਦਾਖ ਤੱਕ, ਦਿੱਲੀ ਲਾਲ ਕਿਲੇ ਤੱਕ ਸਾਡਾ ਰਾਜ ਸੀਗਾ ਜਦੋਂ ਸਾਡੇ ਹੱਥ 'ਚ ਗੁਰੂ ਸਾਹਿਬ ਨੇ ਹਥਿਆਰ ਫੜਾਏ ਸੀ। ਸੋ ਅੱਜ ਸਾਡੇ ਹੱਥ 'ਚ ਵੋਟਾਂ ਫੜਾਤੀਆਂ ਸਮੇਂ ਦੀਆਂ ਸਰਕਾਰਾਂ ਨੇ, ਸਾਨੂੰ ਲੋਕ ਰਾਜ 'ਚ ਲੈ ਆਏ, ਤਾਂ ਲੋਕ ਰਾਜ 'ਚ ਸਾਡਾ ਹਾਲ ਇਹ ਹੋ ਰਿਹਾ। ਸੋ ਦੇਖੋ, ਸਮੁੱਚੇ ਕਿਸਾਨ ਆ ਛੱਪੜ ਪਾ ਕੇ ਬੈਠੇ ਨੇ ਇੱਥੇ, ਤੇ ਜਿਹੜਾ ਅੰਨਦਾਤਾ, ਜਿਹੜਾ ਸਮੁੱਚੇ ਦੁਨੀਆ ਨੂੰ, ਵਰਲਡ ਨੂੰ ਸਾਨੂੰ ਅੰਨ ਪੈਦਾ ਕਰਕੇ ਦਿੰਦਾ, ਉਹਦਾ ਇਹ ਹਾਲ ਹੋਣਾ ਚਾਹੀਦਾ। ਸਰਕਾਰਾਂ ਸਾਡੀ ਕਿਸਾਨ ਦਾ ਸੁੱਧ ਨਾ ਲੈਣ ਆ ਕੇ, ਇਹਨਾਂ ਦਾ ਹਾਲ ਚਾਲ ਨਾ ਜਾਣਨ, ਇਸ ਤੋਂ ਗੰਭੀਰ ਸਥਿਤੀ ਪੰਜਾਬ ਵਾਸਤੇ ਕੀ ਹੋ ਚੁੱਕੀ ਹੈ। ਪੰਜਾਬ ਅੱਜ ਬੜੇ ਨਾਜ਼ੁਕ ਜਿਹੜਾ ਸਟੇਜ ਤੇ ਖੜਾ। ਜੇ ਅਸੀਂ ਜਿੰਨੇ ਇੱਥੇ ਲੋਕ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਕੀ ਆਪਾਂ ਕੀ ਵੇਟ ਕਰ ਰਹੇ ਹਾਂ ਵੀ ਸਰਦਾਰ ਦਲਜੀਤ ਸਿੰਘ ਡੱਲੇਵਾਲ ਦੀ ਮਰਨ ਦੀ ਵੇਟ ਕਰ ਰਹੇ ਹਾਂ? ਆਪਾਂ ਮਰਨਾ ਦੇਖਣ ਆਏ ਹਾਂ। ਤੇ ਆਪਾਂ ਨੂੰ ਸਾਡੇ ਆਗੂਆਂ ਨੂੰ ਕਹਿਣਾ, ਕਿਸਾਨ ਆਗੂਆਂ ਦੇ ਅਸੀਂ ਤਾਂ ਮਗਰ ਲੱਗੇ ਪਏ ਹਾਂ, ਉਹ ਜਿਹੋ ਜਿਹਾ ਰਾਹ ਦਿਖਾਉਂਦੇ ਅਸੀਂ ਉਹ ਲੜਦੇ ਹਾਂ, ਵੀ ਇਹ ਸੰਘਰਸ਼ ਨੂੰ ਹੋਰ ਵਾਈਡ ਕਰਨ ਦੀ ਲੋੜ ਹੈ।
ਤਿੱਖਾ ਕਰਨ ਦੀ ਲੋੜ ਹੈ। ਇਹ ਐ ਸ਼ਾਂਤਮਈ ਤਰੀਕੇ ਨਾਲ ਸਾਡੇ ਲੋਕਾਂ ਨੂੰ ਮਰਦਾ ਅਸੀਂ ਨਹੀਂ ਦੇਖ ਸਕਦੇ। ਸਾਡੇ ਕਿਸਾਨ ਆਗੂ ਸਰਦਾਰ ਡੱਲੇਵਾਲ ਸਿੰਘ ਨੂੰ ਅਸੀਂ ਮਰਦਾ ਇਸ ਤਰ੍ਹਾਂ ਨਹੀਂ ਦੇਖ ਸਕਦੇ ਕਿ ਅਸੀਂ ਇੱਥੇ ਤਮਾਸ਼ਾ ਦੇਖਣ ਥੋੜ੍ਹੀ ਆਏ ਹਾਂ, ਅਸੀਂ ਕੋਈ ਪ੍ਰਾਪਤੀ ਕਰਨ ਆਏ ਹਾਂ, ਅੱਗੇ ਵਧਣ। ਆਹ ਇੱਥੇ ਬਾਰਡਰ ਲਾਤਾ, ਬਾਰਡਰ ਲਾਤਾ। ਇਹ ਇਹਨਾਂ ਨੂੰ ਆਜ਼ਾਦੀ ਕਿਹਨੇ ਦਵਾਈ? ਹਿੰਦੁਸਤਾਨ ਨੂੰ ਆਜ਼ਾਦੀ ਕਿਹਨੇ ਦਵਾਈ? ਇਹਨਾਂ ਦੀ ਹਜ਼ਾਰਾਂ ਸਾਲਾਂ ਦੀ ਗੁਲਾਮੀ, ਮੁਗਲਾਂ ਦੀ ਗੁਲਾਮੀ, ਅੰਗਰੇਜ਼ਾਂ ਦੀ ਗੁਲਾਮੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ, ਕਿਹਨੇ ਆਜ਼ਾਦੀ ਦਵਾਈ? ਜਦ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਿੰਘ ਸਾਜਿਆ, ਇੱਕ ਵੱਖਰੀ ਕੌਮ ਦਵਾਈ, ਤੇ ਆਜ਼ਾਦੀ ਦੇ ਸੰਘਰਸ਼ 'ਚ ਕਿੰਨੀਆਂ ਸਾਡੀਆਂ ਫਾਂਸੀਆਂ ਲੱਗੀਆਂ, ਕੁਰਬਾਨੀਆਂ ਸਿੱਖਾਂ ਦੀਆਂ ਕਿੰਨੀਆਂ, 90% ਸਾਡੀਆਂ ਕੁਰਬਾਨੀਆਂ। ਇਸ ਦੇਸ਼ ਨੂੰ ਆਜ਼ਾਦ ਅਸੀਂ ਕਰਾ ਕੇ ਦਿੱਤਾ। ਬਾਰਡਰ, ਸਾਡੇ ਬਾਰਡਰ ਤਾਂ ਫਿਰ ਲਾਲ ਕਿਲੇ ਤੱਕ ਸੀ, ਕਾਬਲ ਕੰਧਾਰ ਤੱਕ ਸੀ, ਲੇਹ ਲਦਾਖ ਤੱਕ ਸੀ, ਜਿਹੜਾ ਸਾਡੇ ਪੰਜਾਬ ਨੂੰ ਐਡਾ ਬਣਾਤਾ। ਕੀ ਅਸੀਂ ਹੁਣ ਵੱਖ ਦੇਸ਼ ਦੇ ਕੋਈ ਨਾਗਰਿਕ? ਕੀ ਅਸੀਂ ਪਾਕਿਸਤਾਨੀ ਆ? ਕੀ ਇਹ ਸਾਬਤ ਕੀ ਕਰਨਾ ਚਾਹੁੰਦੇ ਆ? ਸ਼ਾਂਤਮਈ ਤਰੀਕੇ ਨਾਲ ਕਿਸਾਨ ਦਿੱਲੀ ਜਾਣਾ ਚਾਹੁੰਦਾ, ਜਿਹੜੀ ਰਾਜਧਾਨੀ ਆ ਸਿੱਖਾਂ ਦੀ ਵੀ, ਮਹਾਰਾਜਾ ਰਣਜੀਤ ਸਿੰਘ ਵੇਲੇ ਰਾਜਧਾਨੀ ਸੀ, ਉੱਥੇ ਸਾਨੂੰ ਜਾਣ ਨਹੀਂ ਦੇ ਰਹੇ। ਤੇ ਫਿਰ ਅਸੀਂ ਨੌਜਵਾਨ ਲੋਕ ਅੱਜ ਹੱਥ ਤੇ ਹੱਥ ਧਰੇ ਬੈਠੇ ਆ, ਤੇ ਜੇ ਅਸੀਂ ਸੰਘਰਸ਼ ਉਹੀ 84 ਵਾਲਾ ਸ਼ੁਰੂ ਕਰਤਾ ਤਾਂ ਫਿਰ ਇਹਨਾਂ ਤੋਂ ਸਾਹਮਣਾ ਨਹੀਂ ਸਰਕਾਰਾਂ ਤੋਂ। ਸਾਨੂੰ 84 ਵੱਲ ਨਾ ਧੱਕੋ। ਅਸੀਂ ਹਾਰ ਕੇ ਫਿਰ ਉਹੀ, ਸਾਡੇ ਬਜ਼ੁਰਗ ਤਾਂ ਨਹੀਂ ਚਾਹੁੰਦੇ ਵੀ ਅਸੀਂ ਹਥਿਆਰਾਂ ਵੱਲ ਪ੍ਰੇਰਿਤ ਹੋ ਕੇ ਸੰਘਰਸ਼ ਨੂੰ ਤਿੱਖਾ ਕਰੀਏ, ਫਿਰ ਹਾਰ ਕੇ ਸਾਨੂੰ ਉੱਧਰ ਵਧਾ ਰਹੀਆਂ ਸਰਕਾਰਾਂ, ਧੱਕ ਰਹੀਆਂ, ਧੱਕ ਰਹੀਆਂ।
ਅੱਛਾ, ਐਮਐਸਪੀ ਦੇ ਜਿਹੜੀ ਮੁੱਖ ਮੰਗ ਉਹ ਆ, ਇਹੀ ਮੰਗ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਅਸੀਂ ਚੁਟਕੀ ਮਾਰ ਕੇ ਦੇਵਾਂਗੇ, ਫਿਰ ਉਹ ਕਿੱਧਰ ਗਈ? ਕਿਉਂਕਿ ਕਈ ਰਾਜਾਂ ਵਿੱਚ ਸੂਬੇ ਵੀ ਦੇ ਰਹੇ ਇਹ ਚੀਜ਼ਾਂ ਨੂੰ।
ਮਿਨੀਮਮ ਸਪੋਰਟਸ ਪ੍ਰਾਈਸ ਹੈ ਨਾ, ਐਮਐਸਪੀ ਦੀ ਮੰਗ। ਇਹਨਾਂ ਦੇ ਜਿਹੜੇ ਲੀਡਰ ਨੇ ਆਮ ਆਦਮੀ ਝਾੜੂ ਦੇ, ਚੁਟਕੀਆਂ ਮਾਰ-ਮਾਰ ਕਹਿੰਦੇ ਸੀ ਤੁਹਾਨੂੰ ਐਮਐਸਪੀ ਦੇਵਾਂਗੇ, ਪਰ ਪੰਜਾਬ ਦੇ ਲੋਕ ਅੱਜ ਇਸ ਤਰ੍ਹਾਂ ਗੂੰਗੇ ਹੋ ਚੁੱਕੇ ਆ, ਬੋਲੇ ਹੋ ਚੁੱਕੇ ਆ, ਇਹਨਾਂ ਨੂੰ ਫੜ ਕੇ ਪੁੱਛਦੇ ਨਹੀਂ, ਗੁਲਾਮੇ ਤੋਂ ਫੜਨ ਇਹਨਾਂ ਨੂੰ, ਖਿੱਚਣ ਵੀ ਪੁੱਛਣ ਐਮਐਸਪੀ ਕਿੱਥੇ ਆ। ਤੇ ਆ ਤੁਸੀਂ ਕਹਿ ਰਹੇ ਹੋ ਵੀ ਆਮ ਹਰ ਇੱਕ ਬੰਦਾ ਇੱਥੇ ਜਿਹਨੂੰ ਮਰਜ਼ੀ ਪੁੱਛ ਲਓ, ਆਮ ਆਦਮੀ ਤੋਂ ਔਖਾ, ਤਾਂ ਵੋਟਾਂ ਇਹਨਾਂ ਨੂੰ ਕਿੱਥੋਂ ਪਈ ਜਾਂਦੀਆਂ? 92 ਤੋਂ 96 ਹੋ ਗਏ, 4 ਸੀਟਾਂ, ਬਰਨਾਲੇ ਵਾਲੀ ਸੀਟ ਕੋਈ ਜਿੱਤੀ ਵੀ ਥੋੜੀ ਹੈ, 1000 ਵੋਟ ਨਾਲ ਕਿਹੜੀ ਸੀਟ ਜਿੱਤ ਲਈ? 3 ਸੀਟਾਂ ਉਹ ਜਿਤਾ ਦੀਆਂ। ਫਿਰ ਜ਼ਿਆਦਾ ਸਾਡੇ ਖੂਨ 'ਚ ਬੇਈਮਾਨੀ ਆ ਗਈ ਪੰਜਾਬੀਆਂ ਦੇ 'ਚ, ਉੱਪਰੋਂ ਅਸੀਂ ਨਿੰਦ ਰਹੇ ਹਾਂ, ਵਿੱਚੋਂ ਇਹਨਾਂ ਨੂੰ ਵੋਟ ਪਾ ਰਹੇ ਹਾਂ। ਜਾਂ ਫਿਰ ਜਿਹੜਾ ਵੋਟ ਸਿਸਟਮ ਆ, EVM ਆ, ਉਹਦੇ ਵਿੱਚ ਕੋਈ ਨੁਕਸ ਆ। ਜੇ ਉਹ EVM 'ਚ ਨੁਕਸ ਆ, ਅਸੀਂ ਵੋਟ ਕਿਤੇ ਹੋਰ ਪਾ ਰਹੇ ਹਾਂ, ਵੋਟ ਕਿਤੇ ਹੋਰ ਜਾ ਰਹੀ ਆ, ਫਿਰ ਤਾਂ ਇਸ ਤਰ੍ਹਾਂ ਸਾਡੇ ਤੇ ਇਹ ਰਾਜ ਪ੍ਰਬੰਧ ਕਾਇਮ ਰਹੂਗਾ, ਲੋਕਾਂ ਦਾ ਰਾਜ ਆਉਣਾ ਹੀ ਨਹੀਂ। ਲੋਕ ਰਾਜ ਡੈਮੋਕ੍ਰੇਸੀ ਤੋਂ ਭਾਵ ਕੀ? ਇਹ ਡੈਮੋਕ੍ਰੇਸੀ ਆ ਕੋਈ? ਸਾਨੂੰ ਇੱਥੇ ਸ਼ਾਂਤਮਈ ਤਰੀਕੇ ਨਾਲ ਸਾਨੂੰ ਲੋਕਾਂ ਨੂੰ ਵਧਣ ਨਹੀਂ ਦਿੰਦੇ। ਇਹ ਸਾਡਾ ਦੇਸ਼ ਆ, ਅਸੀਂ ਤੁਹਾਨੂੰ ਆਜ਼ਾਦ ਕਰਾ ਕੇ ਦਿੱਤਾ, ਤੁਹਾਡੇ ਤੋਂ ਤਾਂ ਆਜ਼ਾਦ ਹੋਇਆ ਨਹੀਂ ਇਹ ਦੇਸ਼।
ਮੈਂ ਇਹ ਗੱਲ ਵਾਰ-ਵਾਰ ਆ ਇੰਨੇ ਲੋਕ ਖੜੇ ਨੇ ਜ਼ਿਕਰ ਕਰਦਾ ਵੀ ਮੈਂ ਫਰਾਂਸ ਗਿਆ ਸੀ, ਫਰਾਂਸ 'ਚ ਇੱਕ ਡਿਬੇਟ ਹੋ ਰਹੀ ਸੀ ਤੇ ਉੱਥੇ ਹਿੰਦੂ ਕੌਮ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਉਹ ਪਤਾ ਕੀ ਸਮਝਦੇ ਨੇ? ਕਾਇਰ ਕਿਹਾ ਇੱਕ ਗੋਰੇ ਨੇ ਮੇਰੀ ਡਿਬੇਟ 'ਚ, ਉਹਨੂੰ ਕਿਹਾ ਵੀ ਤੁਹਾਡੇ ਲੋਕ ਕਾਇਰ ਨੇ। ਮੈਂ how to say that ਵੀ ਕਾਇਰ ਤਾਂ ਕਿਹਾ ਕਿਵੇਂ? ਕਹਿੰਦਾ ਤੁਹਾਡੀ ਹਜ਼ਾਰਾਂ ਸਾਲਾਂ ਦੀ ਗੁਲਾਮੀ, ਤੁਸੀਂ ਆਪਦੇ ਆਪ ਨੂੰ ਸਮਝਦੇ ਕੀ ਹੋ? ਦੱਸੋ, ਹਜ਼ਾਰਾਂ ਸਾਲਾਂ ਦੀ ਗੁਲਾਮੀ ਹਿੰਦ ਦੀ ਰਹੀ ਕਿ ਨਹੀਂ? ਅੰਗਰੇਜ਼ਾਂ ਦੀ, ਮੁਗਲਾਂ ਦੀ, ਰਾਜਿਆਂ ਦੀ। ਤੇ ਅਸੀਂ ਤਾਂ ਆਜ਼ਾਦ ਕਰਾਉਣ ਵਾਲੇ ਆ। ਅਸੀਂ ਆਜ਼ਾਦ ਕਰਾਇਆ ਇਸ ਮੁਲਕ ਨੂੰ, ਸਾਡੇ ਬਜ਼ੁਰਗਾਂ ਨੇ, ਸਾਡੇ ਵੰਡ ਵਡੇਰਿਆਂ ਨੇ ਆਜ਼ਾਦ ਕਰਾਇਆ ਤੇ ਸਾਡਾ ਹਾਲ ਕੌਮ ਦਾ ਇਹ ਕਰਤਾ। ਅਸੀਂ ਇੱਥੇ ਬੈਠੇ ਹੱਥ ਤੇ ਹੱਥ ਧਰੀ ਵੀ ਸਾਨੂੰ ਜਾਣ ਦਿਓ ਜੀ, ਜਾਣ ਦਿਓ। ਐ ਐ ਐ ਪੈਰੀ ਹੱਥ ਲਾਏ ਕੁਛ ਨਹੀਂ ਮਿਲਦਾ। ਜੇ ਆਪਦਾ ਗਲਾਮਾ ਬਚਾਉਣਾ ਨਾ, ਅਗਲੇ ਦਾ ਗਲਾਮਾ ਫੜਨਾ ਪਊ। ਅੱਜ ਦਾ ਸਮਾਂ ਇਹ ਆ,
ਪੋਲੀਟੀਕਲ ਦੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਰੰਤ ਸਟੇਜ ਦੇ ਉੱਤੇ
ਇਹ ਸਮਾਂ। ਹੁਣ ਆਗੂ ਸਾਡਾ 24 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ। ਠੀਕ ਆ, ਸਾਡਾ ਤਾਂ ਬੰਦ ਬੰਦ ਕਟਾਉਣ ਦਾ ਇਤਿਹਾਸ ਆ, ਸ਼ਹੀਦੀਆਂ ਦਾ ਇਤਿਹਾਸ ਆ। ਜੇ ਅਸੀਂ ਵੀ ਆਏ ਆ, ਜੇ ਅਸੀਂ ਇੱਥੇ ਸੰਘਰਸ਼ ਕਰਦੇ ਅੱਜ ਸਾਡੀ ਡੈਥ ਹੋ ਜੇ ਤਾਂ ਸਾਡਾ ਜੀਵਨ ਤਾਂ ਸਫਲ ਹੋ ਜੂ। ਇਸ ਤੋਂ ਵੱਡੀ ਮੌਤ ਤਾਂ ਹੋ ਨਹੀਂ ਸਕਦੀ। ਇੱਥੇ ਜਾਂਦੇ ਹੋਏ ਐਕਸੀਡੈਂਟ ਹੋ ਕੇ ਮਰ ਜਾਈਏ ਜਾਂ ਹਾਰਟ ਅਟੈਕ ਨਾਲ ਮਰ ਜਾਈਏ, ਫਿਰ ਥੂ ਕੌੜੀ ਹੋ ਜਾਣੀ। ਇਹ ਸੰਘਰਸ਼ਾਂ ਦੇ ਲੇਖੇ ਲੱਗ ਜੇ ਜ਼ਿੰਦਗੀ, ਪਰ ਸੰਘਰਸ਼ ਵੀ ਕੋਈ ਇਹ ਨਹੀਂ ਸਰਕਾਰਾਂ ਦੇ ਥੱਲੇ ਲਾ ਕੇ ਆਪਾਂ ਕਿੰਨਾ ਕੁ ਚਿਰ ਸੰਘਰਸ਼ ਜਾਰੀ ਰੱਖਾਂਗੇ। ਠੀਕ ਹੈ, ਇਹਨਾਂ ਤੋਂ ਆਪਾਂ ਬੇਨਤੀਆਂ ਕਰਕੇ ਕਿੰਨਾ ਕੁ ਚਿਰ ਕੋਈ ਚੀਜ਼ਾਂ ਮੰਗ, ਲੋੜ ਹੈ ਸੰਘਰਸ਼ ਨੂੰ ਤਿੱਖਾ ਕਰਨ ਦੀ। ਮੈਂ ਤਾਂ ਕਹਿ ਰਿਹਾ ਸਾਡੇ ਬਜ਼ੁਰਗ ਨਹੀਂ ਚਾਹੁੰਦੇ ਵੀ ਅਸੀਂ ਹਥਿਆਰਾਂ ਦੀ ਗੱਲ ਕਰੀਏ 84 ਵੱਲ ਮੁੜ, ਪਰ ਇਹ ਸਾਨੂੰ ਧੱਕ ਰਿਹਾ 84 ਵੱਲ। ਨੌਜਵਾਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਪਹਿਲਾਂ ਤਾਂ ਸਾਡੇ ਬਜ਼ੁਰਗਾਂ ਨੇ ਜਿਹੜੀ ਇਹ ਬੰਜਰ ਜ਼ਮੀਨ ਸੀ ਪੰਜਾਬ ਦੀ, ਇੱਥੇ ਬਲਦਾਂ ਨਾਲ, ਊਠਾਂ ਨਾਲ ਹਲ ਵਾਹ ਕੇ ਇਹਨੂੰ ਉਪਜਾਊ ਬਣਾਇਆ। ਆਪ ਅਨਪੜ੍ਹ ਰਹੇ, ਸਾਨੂੰ ਪੜ੍ਹ ਲਿਖ ਕੇ ਇਸ ਕਾਬਲ ਬਣਾਇਆ ਵੀ ਅਸੀਂ ਆਪਦੇ ਕੌਮ ਦੀ, ਦੇਸ਼ ਪੰਜਾਬ ਦੀ ਗੱਲ ਕਰ ਸਕੀਏ। ਅੱਜ ਜੇ ਅਸੀਂ ਇਸ ਕਾਬਲ ਹੋ ਗਏ ਤਾਂ ਅੱਜ ਅਸੀਂ ਸੰਘਰਸ਼ 'ਚ ਨਹੀਂ ਆਉਂਦੇ, ਅੱਜ ਅਸੀਂ ਇੱਥੇ ਆ ਨਹੀਂ ਰਹੇ ਨੌਜਵਾਨ। ਅੱਜ ਵੀ ਇੱਥੇ 70 70 80 80 ਸਾਲਾਂ ਦੇ ਬਜ਼ੁਰਗ ਬੈਠੇ ਨੇ, ਦੇਖ ਲਓ ਤੁਸੀਂ। ਫਿਰ ਇਹਨਾਂ ਦੀ ਜਿਹੜੀ ਅਖੀਰਲੀ, ਪਹਿਲਾਂ ਤਾਂ ਇਹਨਾਂ ਨੇ ਸਾਨੂੰ ਇਸ ਕਦਰ ਬਣਾਇਆ, ਸਾਡਾ ਪਾਲਣ ਪੋਸ਼ਣ ਕੀਤਾ, ਅੱਜ ਇਹ ਫਿਰ ਸੰਘਰਸ਼ਾਂ 'ਚ ਵੀ ਇਹੀ ਬੈਠੇ ਆ। ਨੌਜਵਾਨ ਕਿੱਧਰ ਗਏ ਜੀ? ਨੌਜਵਾਨ ਸਾਡੇ ਨਸ਼ਿਆਂ ਵੱਲ ਧੱਕ ਤੇ ਇਹੀ ਰੀਜ਼ਨ। ਪੰਜਾਬ ਨੂੰ, ਪੰਜਾਬ ਮੁਕਾਇਆ ਨਹੀਂ ਮੁੱਕਦਾ, ਪੰਜਾਬ ਨੂੰ ਮੁਕਾਉਣ ਵਾਸਤੇ ਵੱਡੀਆਂ ਪਾਲਿਸੀਆਂ ਬਣੀਆਂ। ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਜਿਹੜਾ ਸਾਡਾ ਖਿੱਤਾ ਸਾਨੂੰ ਵੰਡਿਆ ਨਾ, ਲਹਿੰਦਾ ਪੰਜਾਬ ਸਾਡਾ ਅੱਡ ਕਰਤਾ, ਕਾਬਲ ਕੰਧਾਰ, ਜੰਮੂ ਕਸ਼ਮੀਰ, ਲੇਹ ਲਦਾਖ, ਹਰਿਆਣਾ ਸਾਡਾ ਸੀ। ਅੱਜ ਸਾਡੀ 13 ਸੀਟਾਂ ਦੀ ਰਹਿ ਗਈ ਤਾਕਤ। ਵੋਟ ਦੀ ਤਾਕਤ ਨਾਲ ਸਾਨੂੰ ਮਾਰਿਆ ਗਿਆ ਤੇ ਜੂਡੇ ਜਿਹੜੀ ਨੌਜਵਾਨੀ ਸੀ ਇਹਨੂੰ ਨਸ਼ਿਆਂ ਨਾਲ ਮਾਰ ਰਹੇ ਨੇ। ਉਹ 'ਚ ਇਹ ਸਕਸੈਸ ਹੋ ਰਹੇ ਨੇ। ਕਿਸਾਨ ਜਥੇਬੰਦੀਆਂ ਉੱਠੀਆਂ ਨੇ ਤੇ ਇਹਦਾ ਜੇ ਆਪਾਂ ਸਾਥ ਨਹੀਂ ਦਿੰਦੇ ਤਾਂ ਫਿਰ ਬੈਠੋ ਘਰ ਬੈਠੇ ਮਰੋ, ਕੱਲਾ ਕੱਲਾ ਮਰੋ।
ਮੈਂ ਤਾਂ ਚਾਹੁੰਦਾ ਵੀ ਇਕੱਲਾ ਇਕੱਲੇ ਮਰਨ ਨਾਲੋਂ ਇਕੱਠੇ ਹੋ ਕੇ ਲੜ ਕੇ ਮਰੀਏ, ਜ਼ਿੰਦਗੀ ਦਾ ਕੋਈ ਮਕਸਦ ਪੈਦਾ ਹੋ ਜੂ ਕੌਮ, ਦੇਸ਼, ਪੰਜਾਬ ਵਾਸਤੇ। ਆ ਸ਼ਹੀਦੀਆਂ ਦਾ ਦਿਨ ਹੈ, ਮਾੜਾ ਜਿਹਾ ਗੁਰੂ ਸਾਹਿਬ ਤੋਂ ਸੇਧ ਲੈ ਲਓ। ਚਾਹੇ ਮੈਂ ਸਾਬਤ ਸੋ ਸਿੱਖ ਨਹੀਂ, ਪਰ ਸਿੱਖ ਧਰਮ 'ਚ ਤਾਂ ਹੈਗਾ ਨਾ, ਇੰਨਾ ਯਕੀਨ ਆ ਨਾ। ਇਹੋ ਜਿਹੀਆਂ ਕੁਰਬਾਨੀਆਂ ਦੁਨੀਆ ਤੇ ਕਿਤੇ ਹੈਗੀ ਇਹੋ ਜਿਹੀ ਕੁਰਬਾਨੀ? ਚਾਰ ਸਾਹਿਬਜ਼ਾਦੇ ਬਾਰੇ ਹੁਣ, ਮਾਤਾ ਬਾਰੇ ਹੋਵੇ, ਪਿਤਾ ਬਾਰੇ ਹੋਵੇ, ਆਪ ਸਿੱਖ ਧਰਮ ਤੋਂ ਇਹੋ ਜਿਹੀਆਂ ਚੀਜ਼ਾਂ ਕੁਰਬਾਨੀਆਂ ਦੇ ਕੇ ਆ ਸਾਨੂੰ ਇੱਥੇ ਅਸੀਂ ਬਸੇ ਆ, ਤਾਂ ਇਹ ਸੋਹਣਾ ਦੇਸ਼ ਪੰਜਾਬ ਵਸਿਆ। ਇਹਨੂੰ ਛੱਡ ਛੱਡ ਕੇ ਵਿਦੇਸ਼ਾਂ 'ਚ ਜਾਈ ਜਾਂਦੇ। ਕੀ ਰੱਖਿਆ ਵਿਦੇਸ਼ਾਂ 'ਚ? ਗੁਲਾਮੀ ਕਰਨ ਜਾਂਦੇ ਉਹਨਾਂ ਦੇ, ਦਿਹਾੜੀ ਕਰਨ ਜਾਂਦੇ ਆ। ਮੈਂ ਤਾਂ ਗਿਆ, ਸਾਰੇ ਵਰਲਡ ਟੂਰ ਕੀਤਾ, ਦੇਖਿਆ ਕੀ ਸਿਸਟਮ ਆ ਉੱਥੇ, ਤਾਂ ਇੱਥੇ ਵਾਪਸ ਆਇਆ ਨਾ। ਕੋਈ ਲੜਾਈ ਲੜ ਰਹੇ ਹਾਂ, ਲੋਕਾਂ ਨਾਲ ਖੜ ਰਹੇ ਹਾਂ, ਖੜਾਂਗੇ ਆਪਣੇ ਲੋਕਾਂ ਨਾਲ। ਲੜਦੇ ਲੜਦੇ ਜੇ ਜਾਨਾਂ ਚਲੀਆਂ ਗਈਆਂ, ਡੱਲੇਵਾਲ ਸਾਹਿਬ ਨੇ ਵੀ ਸ਼ਾਇਦ ਇਹੀ ਮਕਸਦ ਆ ਉਹਨਾਂ ਦਾ ਵੀ ਆਪਦੇ ਲੋਕਾਂ ਵਾਸਤੇ ਜੇ ਮੈਂ ਕੁਰਬਾਨੀ ਦੇ ਜਾਂ ਤਾਂ ਸ਼ਾਇਦ ਇਹ ਜਾਗ ਉੱਠਣ। ਪਰ ਮੈਂ ਕਹਿਣਾ ਵੀ ਲੋਕ ਨਾ, ਫਿਰ ਲੋਕਾਂ ਨੂੰ ਕੁਝ ਮਾੜਾ ਕਿਹਾ ਨਹੀਂ ਜਾਂਦਾ, ਕਿਉਂਕਿ ਅਸੀਂ ਵੋਟ ਸਿਸਟਮ 'ਚ ਲੋਕ ਤਾਂ ਉਹ ਉਸ ਕੁਰਬਾਨੀ ਨੂੰ ਨਹੀਂ ਯਾਦ ਕਰਦੇ ਜਿਹੜੀ ਗੁਰੂ ਸਾਹਿਬ ਨੇ ਦੇਤੀ, ਸਾਰਾ ਪਰਿਵਾਰ ਵਾਰਤਾ। ਫਿਰ ਜੇ ਉਸ ਤੋਂ ਕੋਈ ਨਹੀਂ ਸਿੱਖੇ, ਫਿਰ ਆਪਾਂ ਹੋਰ ਕੀ ਸਿੱਖਾਂਗੇ? ਸੋ ਆਪ ਦਾ ਮੂਲ ਪਛਾਣਨ ਦੀ ਲੋੜ ਹੈ ਤੇ ਸੰਘਰਸ਼ ਚੱਲ ਰਿਹਾ ਇੱਥੇ, ਵੱਡੇ ਤਾਦਾਦ 'ਚ ਆਓ। ਇਹ ਬਾਰਡਰ ਬੂਡਰ ਤਾਂ ਜਦੋਂ ਫਿਰ ਸਿੱਖ ਕੌਮ ਆਪਦੀ ਆਈ ਤੇ ਆ ਗਈ, ਉੱਡ ਜਾਣੇ ਆ ਸਾਰੇ। ਫਿਰ ਬਾਰਡਰ ਤਾਂ ਸਾਡਾ ਲਾਲ ਕਿਲ੍ਹਾ ਹੈਗਾ, ਠੀਕ ਆ, ਲਾਲ ਕਿਲ੍ਹੇ ਤੱਕ ਸਿੱਖ ਰਾਜ ਦੇ ਝੰਡੇ ਸੀਗੇ, ਫਿਰ ਉਹ ਸਾਡਾ ਸਾਰਾ ਏਰੀਆ ਅਸੀਂ ਲਵਾਂਗੇ। ਅੱਜ ਸਾਨੂੰ ਪਾਕਿਸਤਾਨ ਨਾਲ ਵਪਾਰ ਕਿਉਂ ਨਹੀਂ ਕਰਨ ਦਿੰਦੇ? ਬੰਗਲਾਦੇਸ਼ ਨਾਲ ਤੁਸੀਂ ਵਪਾਰ ਕਰ ਰਹੇ ਹੋ, ਹਿੱਲੀ ਬਾਰਡਰ ਖੁੱਲ੍ਹਾ, ਬਨਗਾਂਵ ਬਾਰਡਰ ਖੁੱਲ੍ਹਾ, ਠੀਕ ਆ, ਭੂਟਾਨ ਨਾਲ ਵਪਾਰ ਕਰ ਰਹੇ ਹੋ, ਚਾਈਨਾ ਨਾਲ ਤੁਹਾਡੇ ਨਾਲ ਇੰਨੀ ਕਬਜ਼ਾ ਕਰ ਲਿਆ, ਉਹਦੇ ਨਾਲ ਵਪਾਰ ਕਰ ਰਹੇ ਹੋ, ਪਾਕਿਸਤਾਨ ਨਾਲ ਕਿਉਂ ਨਹੀਂ ਕਰਨ ਦੇ ਰਹੇ? ਵੀ ਜੇ ਇਹਨਾਂ ਦੀ ਸਾਂਝ ਕਿਤੇ ਪੈ ਗਈ ਸਿੱਖਾਂ ਦੀ ਤੇ ਮੁਸਲਮਾਨਾਂ ਦੀ, ਫਿਰ ਵੀ ਇਹ ਆਪਦੇ ਆਪ ਨੂੰ ਨਾ ਖਤਰਾ ਮੰਨ ਰਿਹਾ ਹਿੰਦੁਸਤਾਨ। ਤਾਂ ਸਾਨੂੰ ਪਾਕਿਸਤਾਨ ਨੂੰ ਕੀ ਦਿਖਾਇਆ ਜਾਂਦਾ ਆ ਮੀਡੀਆ ਰਾਹੀਂ? ਅੱਤਵਾਦੀ, ਫਲਾਨਾ ਧਮਕਾ, ਕੀ ਕੁਛ ਨਹੀਂ ਕਿਹਾ ਗਿਆ। ਆ ਹੁਣ ਪਿੱਛੇ ਜੇ ਇੱਕ ਘਟਨਾ ਹੋਈ ਸੀ, ਉਹਨੂੰ ਵੀ ਪਾਕਿਸਤਾਨ ਨਾਲ ਜੋੜ ਕੇ ਰੱਖਤਾ ਸੀ। ਸੋ ਡਰਾਉਂਦੇ ਆ ਸਾਨੂੰ, ਪਾਕਿਸਤਾਨ ਦੇ ਨੇੜੇ ਨਹੀਂ ਜਾਣ ਦੇ ਰਹੇ। ਪਾਕਿਸਤਾਨ ਨੂੰ ਇੱਕ ਅੱਤਵਾਦੀ ਮੁਲਕ ਇਹਨਾਂ ਨੇ ਐਲਾਨਿਆ। ਸੋ ਸੰਘਰਸ਼ਾਂ ਵਾਸਤੇ ਜਿਹੜੇ ਉੱਠਦੇ ਆ, ਉਹਨਾਂ ਨੂੰ ਨਾਮ ਮਿਲਦੇ ਰਹਿੰਦੇ ਆ ਵੱਖ-ਵੱਖ ਸਮੇਂ, ਕਦੇ ਆਪਾਂ ਅੱਤਵਾਦੀ ਆ, ਕਦੇ ਗੈਂਗਸਟਰ ਆ, ਕਦੇ ਬਾਗੀ ਆ। ਇਹ ਤਾਂ ਆਪਣੀ ਕੌਮ ਦਾ ਇਤਿਹਾਸ ਰਿਹਾ ਤੇ ਅਸੀਂ ਕੋਈ ਨਾ, ਜੇ ਇਹਨਾਂ ਦੀ ਨਜ਼ਰਾਂ 'ਚ ਅਸੀਂ ਇਹ ਆ ਤਾਂ ਫਿਰ ਇਹੀ ਸਹੀ।
ਜੀ, ਬਹੁਤ ਧੰਨਵਾਦ।
Thank you.